ਕੁੱਖ 'ਚ ਧੀ ਧਰਤੀ 'ਚੋਂ ਪਾਣੀ, ਕੁੱਖ 'ਚ ਧੀ ਧਰਤੀ 'ਚੋਂ ਪਾਣੀ ਖਤਮ ਹੋਏ ਤਾਂ ਖਤਮ ਕਹਾਣੀ। ਜੇ ਅਸੀਂ ਅੱਜ ਵੀ ਨਾ ਸੰਭਲੇ ਤਾਂ ਸਾਡੀਆਂ ਆਉਣ ਵਾਲੇ ਬੱਚੇ ਪੀੜ੍ਹੀਆਂ ਸਾਨੂੰ ਕਰਸ ਕਰਨਗੀਆਂ। ਦੇਖੋ, ਮਾਨ ਸਰਕਾਰ ਦਾ ਕੰਟਰੋਲ ਹੈ ਨਹੀਂ ਕੋਈ।
ਕਿ ਚਿੱਟੇ ਹਾਥੀ ਬਣ ਗਏ, ਥੋੜੇ ਡੈਮ ਲਾਏ ਹੋਏ ਨੇ ਸੀ 92 ਚ, ਲਾਉਣ ਦੀ ਲੋੜ ਕਿਆ ਸੀ ਇਹਨਾਂ ਨੂੰ? ਚੰਗੇ।
ਉਰੇ ਭੁੱਬਲ ਹੁੰਦੀ ਸੀ, ਡੈਮ ਲਾ ਤੇ ਬਰਸੀਨ ਹੋਣ ਲੱਗ ਗਿਆ।
ਜੰਗਲਾਤ ਮਹਿਕਮਾ ਮਨਜ਼ੂਰੀ ਨਹੀਂ ਦੇ ਰਿਹਾ ਸਿਲਟ ਕੱਢਣ ਵਾਸਤੇ, ਇਸ ਤਰੀਕੇ ਦੀ ਗੱਲ ਸਾਹਮਣੇ।
ਰਾਬਤਾ ਨਹੀਂ, ਤਾਲਮੇਲ ਨਹੀਂ, ਕੋਆਰਡੀਨੇਸ਼ਨ ਨਹੀਂ ਹੈ।
ਉਹ ਤਾਂ ਮੀਟਿੰਗਾਂ ਕਰ ਰਹੇ ਨੇ ਹੁਣ ਅਫਸਰਾਂ ਦੇ ਨਾਲ, ਕਹਿੰਦੇ।
ਕਰੀ ਜਾਣ, ਉਹ ਤੇ ਬੰਦੇ ਮਰ ਜਾਣਗੇ, ਬੰਦੇ ਮਰਨੇ ਸ਼ੁਰੂ ਹੋ ਜਾਣਗੇ, ਜਾਨਵਰ ਮਰੇ। ਮੈਂ ਹੈਰਾਨ ਬੜਾ।
ਪੰਜਾਬ ਦੇ ਵਿੱਚ ਪਾਣੀ ਦੇ ਸੰਕਟ ਛਾਏ ਹੋਏ ਨੇ। ਕਈ ਪਿੰਡਾਂ ਤੋਂ ਇਦਾਂ ਦੀ ਖਬਰਾਂ ਆ ਰਹੀਆਂ ਨੇ ਕਿ ਸੋਕਾ ਪੈ ਚੁੱਕਾ ਹੈ ਤੇ ਕਈ ਦਿਨਾਂ ਤੋਂ ਖਬਰਾਂ ਵਾਇਰਲ ਹੋ ਰਹੀਆਂ ਨੇ ਮੋਹਾਲੀ ਜ਼ਿਲ੍ਹੇ ਦੇ ਪਿੰਡ ਪੜਛ ਦੇ ਡੈਮ ਦੀਆਂ, ਜਿੱਥੇ ਕਿ ਪੜਛ ਡੈਮ ਦੇ ਵਿੱਚ ਸੋਕਾ ਪੈਣ ਕਾਰਨ ਹੁਣ ਤੱਕ ਸੈਂਕੜੇ ਹੀ ਜਾਨਵਰ ਜਿਹੜੇ ਮਰ ਚੁੱਕੇ ਨੇ ਬਿਨਾਂ ਪਾਣੀ ਤੋਂ। ਤਾਂ ਦੂਜੇ ਪਾਸੇ ਛੋਟੀ ਪੜਛ ਦੇ ਵਿੱਚ ਵੀ ਪਾਣੀ ਨਾ ਪਹੁੰਚਣ ਕਾਰਨ ਲੋਕ ਤਰਾਹ ਤਰਾਹ ਕਰ ਰਹੇ ਨੇ। ਤਾਂ ਇਸੇ ਨੂੰ ਲੈ ਕੇ ਜਿੱਥੇ ਸਮਾਜ ਸੇਵੀ ਸੰਸਥਾਵਾਂ ਪੜਛ ਡੈਮ ਦੇ ਉੱਤੇ ਪਹੁੰਚੀਆਂ ਨੇ, ਨੌਜਵਾਨਾਂ ਵੱਲੋਂ ਵੱਡਾ ਉਪਰਾਲਾ ਕੀਤਾ ਜਾ ਰਿਹਾ, ਪਾਣੀ ਟੈਂਕਰਾਂ ਰਾਹੀਂ ਖੱਡੇ ਪੱਟ ਕੇ ਉਹਨਾਂ ਵਿੱਚ ਪਾਣੀ ਭਰਿਆ ਜਾ ਰਿਹਾ, ਜਾਨਵਰ ਬਚਾਏ ਜਾ ਰਹੇ ਨੇ। ਪਰ ਹੁਣ ਸਰਕਾਰਾਂ ਕਦੋਂ ਪਹੁੰਚਣਗੀਆਂ, ਇਹ ਲੋਕਾਂ ਦਾ ਧਿਆਨ ਸਰਕਾਰ ਤੇ ਲੱਗਿਆ ਹੋਇਆ। ਪਰ ਦੂਜੇ ਪਾਸੇ ਵਿਰੋਧੀ ਪਾਰਟੀ ਦੇ ਲੀਡਰ ਪਹੁੰਚਣੇ ਸ਼ੁਰੂ ਹੋ ਗਏ ਨੇ। ਸਾਬਕਾ ਕੈਬਨਿਟ ਮੰਤਰੀ ਜਗਮੋਹਨ ਸਿੰਘ ਕੰਗ ਆਪਣੀ ਟੀਮ ਸਮੇਤ ਪਹੁੰਚੇ ਨੇ। ਗੱਲਬਾਤ ਕਰਾਂਗੇ ਕਿ ਉਹਨਾਂ ਦੇ ਸਮੇਂ ਦੇ ਵਿੱਚ ਹੀ ਜਿਹੜੇ ਡੈਮ ਲੱਗੇ ਸੀ, ਪਰ ਅੱਜ ਤਰਾਸਦੀ ਇਹ ਹੈ ਕਿ ਇੱਥੇ ਬੂੰਦ ਬੂੰਦ ਨੂੰ ਉਹੀ ਡੈਮ ਤਰਸ ਗਿਆ ਹੈ, ਜਿਸ ਡੈਮ ਤੋਂ ਫਸਲਾਂ ਪਲੀਆਂ ਨੇ, ਜਿਸ ਡੈਮ ਤੋਂ ਜਾਨਵਰਾਂ ਨੇ ਪਾਣੀ ਪੀਆ ਹੈ, ਤਾਂ ਉਸੇ ਡੈਮ ਦੇ ਵਿੱਚ ਅੱਜ ਪਾਣੀ ਦੇ ਟੈਂਕਰ ਪਾਣੇ ਪੈ ਰਹੇ ਨੇ। ਕੰਗ ਸਾਹਿਬ, ਤੁਸੀਂ ਪਹੁੰਚ ਗਏ, ਪਰ ਸਰਕਾਰਾਂ ਥੋੜ੍ਹੀਆਂ ਲੇਟ ਲੱਗਦੀਆਂ ਮੇਰੇ ਖਿਆਲ। ਪਰ ਇਹ ਜਿਹੜਾ 1990 ਦੇ ਵਿੱਚ ਲੱਗਿਆ ਡੈਮ, 92 ਦੇ ਵਿੱਚ ਚਾਲੂ ਹੋਇਆ, ਪਰ ਜਿਹੜੀਆਂ ਫਸਲਾਂ ਇਸ ਡੈਮ ਨੇ ਪਾਲੀਆਂ, ਜਾਨਵਰਾਂ ਨੂੰ ਪਾਲਿਆ, ਪਰ ਅੱਜ ਉਹੀ ਡੈਮ ਪਾਣੀ ਦੀ ਬੂੰਦ ਬੂੰਦ ਤਰਸ ਰਿਹਾ ਹੈ।
ਦੇਖੋ, ਕੁਦਰਤ ਦੀ ਬੜੀ ਭਾਰੀ ਕਰੋਪੀ ਹੈ। ਪਿਛਲੇ ਲੰਬੇ ਸਮੇਂ ਤੋਂ ਇਸ ਸਾਲ ਅੱਤ ਦੀ ਗਰਮੀ ਪੈ ਰਹੀ ਹੈ, ਤਰਾਹ ਤਰਾਹ ਹੋਈ ਪਈ ਹੈ। ਗਲੋਬਲ ਵਾਰਮਿੰਗ ਕਰਕੇ ਸਾਰੀ ਦੁਨੀਆ ਵਿੱਚ, ਦੇਸ਼ ਵਿੱਚ, ਸੂਬੇ ਵਿੱਚ ਪਾਣੀ ਲੈਵਲ ਬਹੁਤ ਥੱਲੇ ਜਾ ਰਿਹਾ ਹੈ। ਬਾਰਿਸ਼ਾਂ ਹੋਈਆਂ ਨਹੀਂ। ਮੈਂ ਅੱਜ ਖੜ੍ਹਾ ਆਪਣੇ ਹਲਕਾ ਖਰੜ ਦੇ ਪਿੰਡ ਛੋਟੀ ਪੜਛ, ਜੋ ਸਿਸਵਾਂ ਡੈਮ ਬਣਾਇਆ ਸੀ ਪੜਛ ਵਿਖੇ। ਮੈਨੂੰ ਮਾਣ ਹੈ ਕਿ ਜਦੋਂ ਮੈਂ 92 ਸਿੰਚਾਈ ਮੰਤਰੀ ਸੀ ਬੇਅੰਤ ਸਿੰਘ ਨਾਲ, ਮੈਂ ਚਾਰ ਡੈਮਾਂ ਦੀ ਉਸਾਰੀ ਕਰਾਈ, ਮਿਰਜ਼ਾਪੁਰ, ਸਿਸਵਾਂ, ਜੈਂਤੀ ਦੇਵੀ ਘਿਰਾਓ ਤੇ ਪੜਛ। ਪਰ ਲੰਬੇ ਸਮੇਂ ਤੋਂ ਮੈਂ ਦੇਖਿਆ ਸਰਕਾਰ ਕੋਲ ਪੈਸਾ ਨਹੀਂ ਸੀ, ਫੰਡ ਨਹੀਂ ਸੀ, ਸੋਇਲ ਕੰਜ਼ਰਵੇਸ਼ਨ, ਇਰੀਗੇਸ਼ਨ ਮਹਿਕਮਾ, ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ, ਕੋਈ ਇਹਨਾਂ ਦੀ ਦੇਖ ਰੇਖ ਹੈ ਨਹੀਂ, ਮੇਨਟੇਨੈਂਸ ਹੈ ਨਹੀਂ। ਮੈਂ ਵਾਰੇ ਵਾਰੇ ਜਾਵਾਂ ਆਪਣੇ ਮੁੰਡਿਆਂ ਦੇ, ਇਲਾਕਾ ਨਿਵਾਸੀਆਂ ਦੇ, ਜਿਨ੍ਹਾਂ ਨੇ ਉਪਰਾਲਾ ਕਰਕੇ ਛੋਟੀਆਂ ਛੋਟੀਆਂ ਖੂਹੀਆਂ ਪੱਟੀਆਂ, ਪਾਣੀ ਟੈਂਕਰਾਂ ਲਿਆ ਕੇ ਪਾ ਰਹੇ ਨੇ, ਬਹੁਤ ਵੱਡਾ ਪੁੰਨ ਦਾ ਕੰਮ ਕਰ ਰਹੇ ਨੇ।
ਬਾਣੀ ਵਿੱਚ ਵੀ ਲਿਖਿਆ ਹੈ, ਪਹਿਲਾ ਪਾਣੀ ਜੀਵ ਹੈ ਜਿਤ ਹਰਿਆ ਸਭ ਕੋਏ। ਪਾਣੀ ਬਿਨਾਂ ਸੰਸਾਰ 'ਤੇ ਰਹਿਣਾ ਬੜਾ ਮੁਸ਼ਕਲ ਹੈ। ਪਿਛਲੇ ਸਾਲਾਂ 'ਚ ਅੱਜ ਤੱਕ ਕਈ ਸੈਂਕੜੇ ਜਾਨਵਰ ਮਰ ਚੁੱਕੇ ਨੇ, ਪਰ ਸਰਕਾਰ ਨੂੰ, ਆਪ ਸਰਕਾਰ, ਮਾਨ ਸਰਕਾਰ ਬਣੀ ਨੂੰ ਤਕਰੀਬਨ 2-2.5 ਸਾਲ ਹੋ ਗਏ। ਬੁਰੀ ਤਰ੍ਹਾਂ ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਕਿਸੇ ਪਾਸੇ ਕੋਈ ਧਿਆਨ ਨਹੀਂ, ਕੰਟਰੋਲ ਨਹੀਂ ਹੈ ਪ੍ਰਸ਼ਾਸਨ ਤੇ, ਕੋਈ ਵਿਉਂਤਬੰਦੀ ਨਹੀਂ ਹੈ। ਆਹ ਡੈਮ ਦੇਖੋ ਜਿੱਥੇ ਮੈਂ ਖੜਾ, ਇਹ ਡੈਮ ਸੈਂਕੜੇ ਏਕੜ ਨੂੰ ਪਾਣੀ ਲਾਉਂਦਾ ਹੈ। ਜਦੋਂ ਮੈਂ ਸਿੰਚਾਈ ਮੰਤਰੀ ਸੀ, ਅਸੀਂ ਸਕੀਮ ਬਣਾਈ ਸੀ ਕਿ ਲੋ ਡੈਮ, ਲੋ ਡੈਮ ਕਹਿੰਦੇ ਆ ਕਿ ਪਹਾੜੀਆਂ ਜਿੱਥੇ ਆਸ-ਪਾਸ ਹੈਗੀਆਂ ਉਹਦਾ ਵੇਰਵਾ ਦੇਖ ਕੇ, ਲੈਵਲ ਚੈੱਕ ਕਰਕੇ ਡੈਮ ਬਣਾਏ ਗਏ ਤਾਂ ਕਿ ਜ਼ਮੀਨ ਪਾਣੀ ਲੱਗ ਸਕੇ, ਮੱਛਲੀ ਪਾਲਣ ਹੋ ਸਕੇ, ਰੀਚਾਰਜਿੰਗ ਆਫ ਵਾਟਰ ਹੋਵੇ। ਇਹੀ ਡੈਮ ਦੀ ਸਾਂਭ ਸੰਭਾਲ ਢੁਕਵੀਂ ਹਰ ਸਾਲ ਹੁੰਦੀ, ਪਾਈਪਲਾਈਨ ਨਵੀਆਂ ਪੈਂਦੀਆਂ, ਸਿਲਟ ਕੱਢੀ ਜਾਂਦੀ, ਵਿਉਂਤਬੰਦੀ ਨਾਲ ਸਾਰਾ ਕੁਝ। ਅੱਜ ਇਹ ਦਿਨ ਦੇਖਣ ਨੂੰ ਮਿਲਣਾ ਨਹੀਂ ਸੀ। ਮੈਂ ਅਪੀਲ ਕਰਾਂਗਾ ਮਾਨ ਸਰਕਾਰ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਕਿਰਪਾ ਕਰਕੇ ਡੀਸੀ ਸਾਹਿਬ ਮੋਹਾਲੀ ਦੇ ਨੋਡਲ ਅਫਸਰ ਹੁੰਦੇ ਨੇ, ਵੱਡੇ ਅਫਸਰ ਹੁੰਦੇ ਨੇ, ਸਾਰੀ ਟੀਮ ਨੂੰ ਨਾਲ ਲੈ ਕੇ ਇਰੀਗੇਸ਼ਨ ਦੀ, ਸੋਇਲ ਕੰਜ਼ਰਵੇਸ਼ਨ ਦੀ, ਗ੍ਰਾਮ ਪੰਚਾਇਤ ਨੂੰ, ਪੀਡੀਓ ਨੂੰ ਇੱਥੇ ਦੌਰਾ ਕਰੋ ਔਰ ਤੁਰੰਤ ਐਮਰਜੈਂਸੀ ਡਿਕਲੇਅਰ ਕਰਕੇ ਫੰਡ ਦਿਓ ਇੱਥੇ ਵੱਧ ਤੋਂ ਵੱਧ। ਇਹ ਬੱਚੇ ਕੀ ਕਰ ਲੈਣਗੇ? ਸਮਾਜ ਸੇਵੀ ਸੇਵਾਵਾਂ ਆ ਰਹੀਆਂ, ਬੜੀ ਵੱਡੀ ਗੱਲ ਹੈ। ਕੱਲ ਪ੍ਰਭ ਆਸਰਾ ਤੋਂ ਵੀ ਆਏ ਸ਼ਮਸ਼ੇਰ ਸਿੰਘ ਜੀ, ਉਹਨਾਂ ਦਾ ਕੰਮ ਇਹੀ ਹੈ, ਦਾਨੀ ਪੁਰਸ਼ ਹੈ, ਨਾਮ ਬੜਾ ਉਹਨਾਂ ਇਲਾਕੇ 'ਚ, ਸਮਾਜ ਸੇਵਾ ਕਰਦੇ ਆ ਰਹੇ ਹੈ। ਪਰ ਜਦੋਂ ਤੱਕ ਸਰਕਾਰ ਬਾਂਹ ਨਹੀਂ ਫੜਦੀ, ਇਹ ਸੰਭਲਣੇ ਵਾਲਾ ਹੈ ਨਹੀਂ। ਗੁਰੂ ਮਹਾਰਾਜ ਕਿਰਪਾ ਕਰੇ, ਜਲਦੀ ਮੀਂਹ ਪਾਵੇ, ਹੋਰ ਹੋਵੇ। ਲੇਕਿਨ ਜੋ ਸਾਡੀ ਸਮਾਜ ਦੇ ਵਿੱਚ, ਦੁਨੀਆ ਵਿੱਚ ਦੁਰਵਰਤੋਂ ਪਾਣੀ ਦੀ ਹੋ ਰਹੀ ਹੈ, ਅੱਜ ਉਹ ਸਮਾਂ ਸਾਨੂੰ ਦੇਖਣ ਨੂੰ ਮਿਲ ਰਿਹਾ। ਕਿਸੇ ਸ਼ਾਇਰ ਨੇ ਕਿਹਾ ਸੀ, ਕੁੱਖ 'ਚ ਧੀ ਧਰਤੀ 'ਚੋਂ ਪਾਣੀ, ਕੁੱਖ 'ਚ ਧੀ ਧਰਤੀ 'ਚੋਂ ਪਾਣੀ, ਖਤਮ ਹੋਏ ਤਾਂ ਖਤਮ ਕਹਾਣੀ। ਗੱਲ ਉੱਥੇ ਖੜੀ ਹੋ ਗਈ ਹੈ ਜਾ ਕੇ। ਜੋ ਸਿਸਟਮ ਸ਼ੁਰੂ ਹੋ ਗਿਆ, ਅੱਜ ਬੇਇੰਤਹਾ ਪਾਣੀ ਕਿਸਾਨ ਵੀਰ ਸਾਡੇ ਕੱਢ ਰਹੇ, ਮਜਬੂਰੀ ਐਮਐਸਪੀ ਨਹੀਂ ਮਿਲਦੀ, ਕੀ ਕਰਨ? ਮੋਦੀ ਸਰਕਾਰ ਹੋਵੇ, ਮਾਨ ਸਰਕਾਰ ਹੋਵੇ, ਐਮਐਸਪੀ ਦਿਓ ਹੋਰ ਫਸਲਾਂ ਤੇ, ਝੋਨਾ ਛੱਡ ਕੇ ਸਰਕਾਰ ਇਸ ਪਾਸੇ ਆਣ। ਬਹੁਤ ਸਾਰੀ ਇੰਡਸਟਰੀ ਐਸੀ ਹੈ, ਪਾਣੀ ਫਜ਼ੂਲ ਖਰਚ ਕਰ ਰਹੀ ਹੈ। ਅਸੀਂ ਸਭ ਦੁਰਵਰਤੋਂ ਪਾਣੀ ਕਰ ਰਹੇ ਹਾਂ। ਜੇ ਅਸੀਂ ਅੱਜ ਵੀ ਨਾ ਸੰਭਲੇ ਤਾਂ ਸਾਡੀਆਂ ਆਉਣ ਵਾਲੇ ਬੱਚੇ ਪੀੜ੍ਹੀਆਂ ਸਾਨੂੰ ਕਰਸ ਕਰਨਗੀਆਂ, ਸਾਨੂੰ ਬੁਰਾ ਭਲਾ ਕਹਿਣਗੀਆਂ। ਅੱਜ ਮੌਕਾ ਹੈ, ਮੈਂ ਅਪੀਲ ਕਰਦਾ ਸੋਇਲ ਕੰਜ਼ਰਵੇਸ਼ਨ ਮਹਿਕਮੇ ਨੂੰ, ਇਰੀਗੇਸ਼ਨ ਮਹਿਕਮੇ ਨੂੰ, ਮਾਨ ਸਾਹਿਬ ਨੂੰ, ਮੁੱਖ ਸਕੱਤਰ ਸਾਹਿਬ ਨੂੰ ਖਾਸ ਤੌਰ ਤੇ ਕਿ ਥੋੜਾ ਪ੍ਰਸ਼ਾਸਨਿਕ ਕੰਟਰੋਲ ਰੱਖੋ। ਮਾਨ ਸਰਕਾਰ ਦਾ ਕੰਟਰੋਲ ਹੈ ਨਹੀਂ ਕੋਈ।
ਲੋਕ ਕਹਿੰਦੇ ਇਹ ਰਿਸਪੌਂਸੀਬਲ ਸਰਕਾਰ ਹੈ, ਇਹ ਮੈਚੁਰ ਹੈ, ਪਤਾ ਸਰਕਾਰ ਚਲਾਣੀ ਕਿਵੇਂ ਹੈ। ਰਿਜ਼ਲਟ ਸਾਹਮਣੇ ਆਈ ਚੁੱਕਿਆ, ਤੁਹਾਡੇ ਸਾਹਮਣੇ ਹੈ।
ਪਰ ਕਈ ਲੋਕ ਇਹ ਕਹਿ ਰਹੇ ਨੇ ਕਿ ਚਿੱਟੇ ਹਾਥੀ ਬਣ ਗਏ, ਤੁਹਾਡੇ ਡੈਮ ਲਾਏ ਹੋਏ ਨੇ ਸੀ 92 ਚ, ਲਾਉਣ ਦੀ ਲੋੜ ਕਿਆ ਸੀ ਇਹਨਾਂ ਦੀ? ਚੰਗੇ ਭਲਾ ਜਾਨਵਰ ਇੱਥੇ ਕੋਈ ਮਰਿਆ ਨਹੀਂ ਅੱਜ ਤੱਕ, ਪਾਣੀ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਸੀ, ਲੋਕਾਂ ਨਦੀਆਂ ਵਿੱਚ ਆਰਾਮ ਨਾਲ ਪਾਣੀ ਆਉਂਦਾ ਸੀ। ਇਹ ਡੈਮ ਲਾ ਕੇ ਸਮਾਂ ਹੋਰ ਸਾਨੂੰ ਨੁਕਸਾਨ ਹੋ ਗਿਆ, ਫਾਇਦਾ ਤਾਂ ਕੀ ਹੋਣਾ ਸੀ?
ਨਹੀਂ ਦੇਖੋ, ਮੈਂ ਇਹ ਗੱਲ ਨਾਲ ਸਹਿਮਤ ਨਹੀਂ ਹਾਂ। ਜਦੋਂ ਮਿਰਜ਼ਾਪੁਰ ਡੈਮ ਲਾਇਆ ਸੀ, ਬੜਾ ਵਿਰੋਧ ਉੱਥੇ ਹੋਇਆ।
ਹਾਂਜੀ।
ਮੈਂ ਜ਼ਮੀਨਾਂ ਮੁਆਵਜ਼ਾ ਵੱਧ ਦਵਾਇਆ, ਡੀਸੀ ਰੈੱਡੀ ਸਾਹਿਬ ਹੁੰਦੇ ਸੀ, ਸਭ ਕੁਝ ਕੀਤਾ। ਔਰ ਟਿੱਕਾ ਸਿੰਘ ਚੌਧਰੀ ਸਵਰਗਵਾਸ ਹੋ ਗਏ, ਉਹਨੇ ਗੱਲ ਕਹੀ ਸੀ, ਕਹਿੰਦਾ ਕੰਗ ਸਾਹਿਬ ਉਰੇ ਭੁੱਬਲ ਹੁੰਦੀ ਸੀ, ਡੈਮ ਲਾ ਤੇ ਬਰਸੀਨ ਹੋਣ ਲੱਗ ਗਿਆ। ਇਹ ਭਾਵਨਾ ਸੀ ਲੋਕਾਂ ਦੀ। ਅੱਜ ਵੀ ਡੈਮ ਦਾ ਬੜਾ ਸੁੱਖ ਹੈ, ਪੁੱਛੋ ਪਿੰਡ ਵਾਲਿਆਂ ਨੂੰ, ਪਰ ਕੋਈ ਸਾਂਭ ਸੰਭਾਲ ਚੀਜ਼ ਦੀ ਨਾ ਹੋਵੇ ਉਹ ਤਾਂ ਹੋਣਾ। ਹਾਂ ਦੱਸੋ ਹਾਲ ਕੀ ਹੋਣਾ? ਸਾਂਭ ਸੰਭਾਲ ਹੀ ਹੈ ਨਹੀਂ ਜੋ ਹੋਣੀ ਚਾਹੀਦੀ ਹੈ।
ਇਹ ਤਾਂ 2012 ਚ ਹੀ ਹਵਾ ਲੈ ਗਿਆ ਡੈਮ ਤੁਹਾਡਾ।
ਨਹੀਂ ਉਹੀ ਨਾ, ਵਾਲ ਲੀਕ ਕਰ ਰਹੇ ਹੈ, ਪਾਣੀ ਨਜਾਇਜ਼ ਜਾ ਰਿਹਾ ਹੈ, ਅੰਦਰੋਂ ਨਾ ਪਾਣੀ ਸਿਲਟ ਨਹੀਂ ਉਹਦੀ ਕੱਢੀ ਗਈ ਬਾਰ-ਬਾਰ। ਤਾਂ ਮੈਂ ਮਹਿਸੂਸ ਕਰਦਾ ਕਿ ਬਹੁਤ ਬੁਰਾ ਹਾਲ ਹੈ। ਜੋ ਇਲਾਕੇ ਮੇਰੇ ਚਾਰ ਡੈਮ ਹੈ, ਸਿਸਵਾਂ ਡੈਮ ਹੈ, ਬੜੀ ਅੱਛੀ ਉੱਥੇ ਸ਼ੁਰੂਆਤ ਹੋਈ ਟੂਰਿਜ਼ਮ ਦੀ, ਉੱਥੇ ਪਾਣੀ ਬੁਰਾ ਹਾਲ ਹੈ, ਪਸ਼ੂ ਮਰ ਰਹੇ ਨੇ। ਮਿਰਜ਼ਾਪੁਰ ਤਾਂ ਕਿ ਬਾਰਿਸ਼ਾਂ ਨਹੀਂ ਹੋ ਰਹੀਆਂ, ਪਰ ਜੇ ਬਾਰਿਸ਼ਾਂ ਨਾ ਹੋਣ, ਸਰਕਾਰ ਜ਼ਿੰਮੇਵਾਰੀ ਭੱਜ ਨਹੀਂ ਸਕਦੀ ਆਪਣੀ ਕਿ ਬਾਰਿਸ਼ਾਂ ਨਹੀਂ ਹੋ ਰਹੀਆਂ ਸੀ। ਪ੍ਰਸ਼ਾਸਨ ਨੂੰ ਤੁਰੰਤ ਐਮਰਜੈਂਸੀ ਲਾ ਕੇ ਸਰਕਾਰ ਤੋਂ ਫੰਡ ਲੈ ਕੇ ਇੱਥੇ ਪਾਣੀ ਉਪਲਬਧ ਕਰਾਉਣਾ ਚਾਹੀਦਾ ਤਾਂ ਕਿ ਜਿਹੜੇ ਸਾਡੇ ਜੀਵ ਜੰਤੂ ਮਰ ਰਹੇ ਹੈ ਉਹ ਸਾਹਮਣੇ ਆਉਣ, ਵਿਚਾਰੇ ਬਚ ਸਕਣ, ਕਿ ਪਾਣੀ ਜ਼ਿੰਦਗੀ ਦੀ ਬਹੁਤ ਵੱਡੀ ਮਹੱਤਤਾ ਵਾਲੀ ਚੀਜ਼ ਹੈ। ਇਹੀ ਮੈਂ ਗੱਲ ਕਹਿਣੀ ਚਾਹੁੰਦਾ।
ਇਹ ਸੁਣਨ 'ਚ ਇਹ ਵੀ ਆਇਆ ਕਿ ਸਰਕਾਰ ਦਾ ਜੰਗਲਾਤ ਮਹਿਕਮਾ ਮਨਜ਼ੂਰੀ ਨਹੀਂ ਦੇ ਰਿਹਾ ਸਿਲਟ ਕੱਢਣ ਵਾਸਤੇ, ਇਸ ਤਰੀਕੇ ਦੀ ਗੱਲ ਸਾਹਮਣੇ ਆ ਰਹੀ ਹੈ, ਤਾਂ ਕਰਕੇ ਹੀ ਕੰਮ 'ਚ ਦੇਰੀ ਹੋ ਰਹੀ ਹੈ।
ਮੈਂ ਤੁਹਾਡੀ ਗੱਲ ਦੀ ਪ੍ਰੋੜਤਾ ਕਰਦਾ। ਮੁੱਖ ਮੰਤਰੀ ਸਾਹਿਬ ਦਾ, ਪੰਜਾਬ ਸਰਕਾਰ ਦਾ ਕੰਟਰੋਲ ਹੈ ਹੀ ਨਹੀਂ, ਰਾਬਤਾ ਨਹੀਂ, ਤਾਲਮੇਲ ਨਹੀਂ, ਕੋਆਰਡੀਨੇਸ਼ਨ ਨਹੀਂ ਹੈ।
ਉਹ ਤਾਂ ਮੀਟਿੰਗਾਂ ਕਰ ਰਹੇ ਨੇ ਹੁਣ ਅਫਸਰਾਂ ਦੇ ਨਾਲ, ਕਹਿੰਦੇ
ਮੀਟਿੰਗ ਕਰੀ ਜਾਣ, ਉਹ ਬੰਦੇ ਮਰ ਜਾਣਗੇ, ਹੁਣ ਬੰਦੇ ਮਰਨੇ ਸ਼ੁਰੂ ਹੋ ਜਾਣਗੇ, ਜਾਨਵਰ ਮਰੇ। ਮੈਂ ਹੈਰਾਨ ਬੜਾ, ਇਹ ਕਰ ਕੀ ਰਹੇ ਹੈ? ਸਰਕਾਰ ਕਾਹਦੀ ਹੈ? ਕੋਈ ਤਜਰਬਾ ਇਹਨਾਂ ਨੂੰ ਹੈ ਨਹੀਂ। ਸਾਰੇ ਪਾਸੇ ਚਿੱਟਾ ਵਿਕ ਰਿਹਾ, ਮਾਈਨਿੰਗ ਸ਼ਰੇਆਮ ਚੱਲ ਰਹੀ ਹੈ। ਰਿਜ਼ਲਟ ਆ ਗਿਆ, ਤਿੰਨ ਸੀਟਾਂ ਆਈਆਂ। ਅਨੰਦਪੁਰ ਸਾਹਿਬ ਸੀਟ ਦੀ 10-10 ਸੀ ਵੋਟ ਸਿਰਫ ਦਿੱਤੇ।
ਪਰ ਕੱਲ੍ਹ ਦੀ ਮੀਟਿੰਗ ਤੇ ਤੁਸੀਂ ਸੁਣਿਆ ਕਿ ਉਹਨਾਂ ਨੇ ਕਿਹਾ, ਕਹਿੰਦਾ ਕਿ ਹੁਣ ਭ੍ਰਿਸ਼ਟਾਚਾਰ ਬਿਲਕੁਲ ਖਤਮ ਹੋਏਗੀ, ਜਿਹੜਾ ਬੰਦਾ ਫੜਿਆ ਗਿਆ ਡੀਸੀ ਤੇ ਨਾਲ ਐਸਐਸਪੀ ਜ਼ਿੰਮੇਵਾਰ ਹੋਣਗੇ।
ਉਹ ਚਲੋ ਕਿਉਂ ਜੀ, ਮੁੱਖ ਮੰਤਰੀ ਜ਼ਿੰਮੇਵਾਰ ਕਿਉਂ ਨਹੀਂ ਹੋਊਗਾ? ਦੱਸੋ ਮੈਨੂੰ। ਜੇ ਇੱਕ ਆਗੂ ਪਰਿਵਾਰ ਦਾ ਮੁੱਖ ਮੰਤਰੀ ਹੈ ਸੂਬੇ ਦਾ, ਕੋਈ ਮੁੱਖ ਮੰਤਰੀ ਹੋਵੇ, ਕਾਂਗਰਸ ਦਾ ਹੋਵੇ, ਆਪ ਦਾ ਹੋਵੇ, ਝਾੜੂ ਦਾ ਹੋਵੇ, ਦੁਬਾਰਾ ਹੋਊਗਾ। ਉਹਨਾਂ ਨੇ ਪ੍ਰਸ਼ਾਸਨ ਚਲਾਉਣਾ, ਸਰਕਾਰ ਚਲਾਣੀ ਹੈ। ਰਿਜ਼ਲਟ ਸਭ ਤੁਹਾਡੇ ਸਾਹਮਣੇ ਆ ਗਿਆ। ਜੋ ਕਾਰਗੁਜ਼ਾਰੀ ਸਰਕਾਰ, ਤਿੰਨ ਸੀਟਾਂ ਜਿੱਤੀਆਂ ਆਪ ਪਾਰਟੀ, ਸਾਰੇ ਤੋਂ ਸੱਤ ਸੀਟਾਂ ਕਾਂਗਰਸ ਲੈ ਗਈ ਹੈ। ਆ ਬੀਬੀ ਅਨਮੋਲ ਮਾਨ 40,000 ਵੋਟ ਤੋਂ ਪਿੱਛੇ ਆ ਗਈ ਹੈ। ਮੈਂ ਅਸਤੀਫਾ ਮੰਗਿਆ ਉਹਦਾ, ਕਿਸੇ ਕਾਂਗਰਸੀ ਵੀ ਨੇ ਅਸਤੀਫਾ ਨਹੀਂ ਮੰਗਿਆ ਵੀ ਅਨਮੋਲ ਮਾਨ ਬੀਬੀ ਦਾ ਮੈਂ ਮੰਗਿਆ, ਬੀਬੀ ਅਸਤੀਫਾ ਦੇ ਤੂੰ, ਤੇ 40,000 ਵੋਟ ਘੱਟ ਗਈ ਤੇਰੀ ਕਰਤੂਤਾਂ ਕਰਕੇ, ਤੇਰੀ ਗੈਰ ਹਾਜ਼ਰੀ ਕਰਕੇ, ਭ੍ਰਸ਼ਟਾਚਾਰ ਕਰਕੇ।
ਜਿਤਾਇਆ ਵੀ ਤਾਂ ਤੁਸੀਂ ਅਸੀਂ
ਜਿਤਾਇਆ ਸੀ, ਹਾਲਾਤ ਸਮਾਂ ਬੜਾ ਬਲਵਾਨ ਹੁੰਦਾ, ਜਿਤਾਇਆ ਸੀ ਜ਼ੋਰ ਲਾ ਕੇ, ਪਰ ਨਹੀਂ ਆਸਾਨ ਫਰਮੋਸ਼ ਨਿਕਲੀ ਹੈ ਸਾਰਾ ਟੱਬਰ ਉਹਦਾ।
ਇਸ ਕਰਕੇ ਮੈਂ ਇਹਨਾਂ ਗੱਲਾਂ ਨੂੰ ਜਾਣਾ ਨਹੀਂ ਚਾਹੁੰਦਾ। ਮੈਨੂੰ
ਉਹ ਤਾਂ ਆਪਣੇ ਵਿਆਹ 'ਚ ਬੀਜੀ ਨੇ, ਤਾਂ ਕਰਕੇ ਥੋੜ੍ਹਾ ਲੇਟ ਹੋ ਸਕਦੇ ਨੇ।
ਚਲੋ ਵਿਆਹ ਨੂੰ ਭਾਈ ਭਾਗਾਂ ਵਾਲਾ ਹੋਵੇ, ਮੇਰੀ ਸ਼ੁਭ ਇੱਛਾਵਾਂ ਨਾਲ ਹੈ, ਪਰ ਡਿਊਟੀ ਸਮਝੇ ਆਪਣੀ ਬੀਬੀ। ਤੂੰ ਐਮਐਲਏ ਹੈ ਇੱਥੇ ਕੁੜੀਏ, ਮੰਤਰੀ ਬਾਅਦ ਚੋਂ ਹੈ। ਤੂੰ ਹੁਣ ਗੇੜਾ ਮਾਰਦੀ, ਟੀਮ ਡੀਸੀ ਨਾਲ ਲੈ ਕੇ ਆਂਦੀ, ਕਿਉਂ ਨਾ ਕੰਮ ਉੱਥੇ ਹੁੰਦਾ? ਆ ਛੋਟੇ ਜਵਾਕ ਵਿਚਾਰੇ ਤੁਰੇ ਫਿਰਦੇ ਆ, ਪਾਣੀ ਪਾਉਂਦੇ ਫਿਰਦੇ ਆ। ਮੈਂ ਧੰਨਵਾਦੀ ਹਾਂ, ਰਿਣੀ ਆ। ਮੈਂ ਸਰਟੀਫਿਕੇਟ ਦਊਂਗਾ ਇਹਨਾਂ ਜਵਾਕਾਂ ਨੂੰ ਸਰਕਾਰ ਤੋਂ, ਜਦੋਂ ਮੌਕਾ ਮਿਲਿਆ ਕਿ ਮੁੰਡੇ ਇੰਨਾ ਵੱਡਾ ਕੰਮ ਕੀਤਾ, ਤਾਂ ਕਿ ਨੌਕਰੀ 'ਚ ਕੰਮ ਆਊਗਾ।
ਡੀ ਸਾਹਿਬ ਨਾਲ ਗੱਲ ਕਰੋਗੇ, ਸੀਨੀਅਰ ਅਫਸਰਾਂ ਨਾਲ ਗੱਲ ਕਰੋਗੇ ਤੁਸੀਂ ਮਹਿਕਮੇ ਦੇ?
ਮੈਂ ਗੱਡੀ ਬੈਠ ਕੇ ਸਾਰੇ ਫੋਨ ਘੁਮਾ ਦੇਣੇ ਆ, ਨਾਲ ਵੀਡੀਓ ਪਾਣੀ ਹੈ ਕਿ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਭਾਸ਼ਣ ਨਹੀਂ ਮੈਂ ਦੇ ਰਿਹਾ ਇੱਥੇ। ਲੋਕਾਂ ਨੇ ਸੱਦਿਆ, ਮੈਂ ਵਾਇਰਲ ਹੋਈ ਤੁਹਾਡੀ ਵੀਡੀਓ ਦੇਖੀ, ਅਖਬਾਰ ਪੜ੍ਹੇ, ਸਾਰੇ ਅਖਬਾਰ ਪੜ੍ਹੇ ਪਏ ਇਹਨਾਂ ਡੈਮਾਂ ਬਾਰੇ।
ਤੁਸੀਂ ਹੁਣ ਜਿਸ ਤਰੀਕੇ ਨਾਲ ਕਿਹਾ ਕਿ ਮੈਂ ਗੱਲਬਾਤ ਕਰਾਂਗਾ, ਅਗਰ ਫਿਰ ਵੀ ਸਰਕਾਰ ਦਾ ਕੋਈ ਨੁਮਾਇੰਦਾ, ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਦਾ ਤਾਂ ਕੀ ਅੱਗੇ ਫਿਰ ਹੋਏਗਾ, ਕੀ ਅੱਗੇ ਫਿਰ ਐਕਸ਼ਨ ਕੀ ਹੈ?
ਜੋ ਮੇਰੇ ਤੋਂ ਹੋ ਸਕਿਆ, ਮੈਂ ਸਰਕਾਰ ਸੁੱਤੀ ਪਈ ਸਰਕਾਰ ਜਗਾਉਣ ਵਾਸਤੇ ਉਪਰਾਲਾ ਕਰਾਂਗਾ। ਕੁਛ ਵੀ ਮੈਂ ਕਰਾਂ, ਲੋਕ ਹਿੱਤ 'ਚ ਕਰਾਂਗਾ, ਡੈਮਾਂ ਦੇ ਹਿੱਤ 'ਚ ਕਰਾਂਗਾ, ਪਾਣੀ ਲਿਆਉਣ ਦੇ ਹਿੱਤ 'ਚ ਕਰਾਂਗਾ, ਨਾਲ ਲੈ ਕੇ ਇਲਾਕੇ ਨੂੰ ਚੱਲਾਂਗਾ।
ਠੀਕ ਹੈ, ਬਿਲਕੁਲ। ਪਿੰਡ ਦੇ ਸਰਪੰਚ ਸਾਡੇ ਨਾਲ ਨੇ। ਸਰਪੰਚ ਸਾਹਿਬ, ਸਿਲਟ ਕੱਢਣੇ ਨੂੰ ਬਹੁਤ ਪਹਿਲਾਂ ਵੀ ਤੁਸੀਂ ਕਿਹਾ ਸਰਕਾਰਾਂ ਨੂੰ, ਜਦੋਂ ਉਸ ਟਾਈਮ ਵੀ ਜਾਨਵਰ ਮਰੇ ਸੀ, ਹੁਣ ਫਿਰ ਉਹੀ ਸੋਕੇ ਵਾਲਾ ਕੰਮ ਹੋ ਗਿਆ। ਕਿੱਥੇ ਖੜਾ ਹੈ ਸਰਕਾਰ, ਕਿੱਥੇ ਖੜਿਆ ਮਹਿਕਮਾ, ਕਿੰਨੀ ਕੁ ਲੋੜ ਪੈ ਰਹੀ ਹੈ ਫੰਡ ਦੀ, ਕਿਉਂਕਿ ਨੌਜਵਾਨ ਆਪਣੇ ਤੌਰ ਤੇ ਜਿਹੜੀ ਇਹ ਸੇਵਾ ਕਰ ਰਹੇ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਤੇ ਨਾਲ ਸਾਡੇ ਕੈਬਨਿਟ ਮੰਤਰੀ ਐਕਸ ਜਗਮੋਹਨ ਸਿੰਘ ਕੰਗ ਪਹੁੰਚੇ ਸਾਡੇ ਨਾਲ, ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਅਸੀਂ ਕਈ ਵਾਰੀ ਮਹਿਕਮੇ ਨੂੰ ਲਿਖ ਕੇ ਦੇ ਚੁੱਕੇ ਹਾਂ ਇਹਦੇ ਬਾਰੇ। ਤਿੰਨ ਵਾਰੀ ਇਹ ਡੈਮ ਸੁੱਕ ਚੁੱਕਿਆ। ਤੇ ਸਾਨੂੰ ਤਾਂ ਇਹ ਸੀ ਵੀ ਚਲੋ ਮਹਿਕਮੇ ਵਾਲੇ ਕਹਿੰਦੇ ਵੀ ਹੁੰਦਾ, ਪ੍ਰੋਸੈਸ ਪਾਇਆ ਹੋਇਆ ਫਾਈਲ, ਤੇ ਹੁਣ ਤੱਕ ਕੋਈ ਸਿਲਟ ਨਹੀਂ ਹੋਈ, ਕੱਢੀ ਨਹੀਂ ਕੋਈ, ਇਹਨਾਂ ਨੇ ਕੋਈ ਸਫਾਈ ਨਹੀਂ ਕੀਤੀ। ਤੇ ਪਿੱਛੇ ਪਾਣੀ ਉਹ ਜੋ ਹੜ੍ਹ ਆਏ ਹੈ, ਉਹ ਪਾਣੀ ਨਿਕਲ ਗਿਆ।
ਪਾਣੀ ਨਿਕਲਣ ਦਾ ਕਾਰਨ ਕੀ ਹੈ? ਬਾਕੀ ਡੈਮਾਂ 'ਚ ਤਾਂ ਪਾਣੀ ਬਹੁਤ ਖੜਿਆ ਹੈ।
ਸਿਲਟ ਹੈ, ਸਿਲਟ ਉੱਪਰ ਲੈਵਲ ਆ ਗਿਆ ਪਾਣੀ ਦਾ, ਉਹ ਨਿਕਲ ਗਿਆ ਉੱਪਰੋਂ, ਉਹ ਹੋ ਗਿਆ, ਲੈਵਲ ਬਣ ਗਿਆ ਉਹਦਾ।
ਅੱਛਾ।
ਜਿਹੜਾ ਸਪਿਲਵੇ ਸੀ ਨਾ।
ਇਹ ਵਾਲ ਵੀ ਖਰਾਬ ਹੈ ਇਹਦੇ?
ਵਾਲ ਉਹ ਪਹਿਲਾਂ ਰਿਪੇਅਰ ਕੀਤੇ ਸੀ ਉਹਨਾਂ ਨੇ, ਮਹਿਕਮੇ ਨੇ ਕੀਤੇ ਸੀ, ਪਰ ਉਹ ਕਹਿੰਦੇ ਸੀ ਵੀ ਥੋੜਾ ਬਹੁਤ ਚਾਲੂ ਰੱਖਣਾ ਪੈਂਦਾ ਉਹਨੂੰ ਚੋਕ ਹੋਣ ਦੇ ਬਜਾਏ ਕਰਕੇ। ਪਰ ਉਹ ਜਦੋਂ ਬਾਰਿਸ਼ ਜ਼ਿਆਦਾ ਪਈ ਹੈ, ਸਾਰਾ ਪਾਣੀ ਉਹ ਸਪਿਲਵੇ ਨਿਕਲ ਗਿਆ। ਹਾਂਜੀ।
ਸਿਲਟ ਨਿਕਲ ਕੇ ਹੀ ਜਿਹੜਾ ਹੱਲ ਹੋ ਸਕਦਾ ਹੈ।
ਮੇਨ ਤਾਂ ਸਭ ਤੋਂ ਬੜੀ ਅਪੀਲ ਹੈ ਸਾਡੀ ਮਾਨ ਸਰਕਾਰ ਨੂੰ ਵੀ ਅਪੀਲ ਹੈ ਵੀ ਜਲਦ ਤੋਂ ਜਲਦ ਇਹਦੀ ਪਟਾਈ ਕਰਾਈ ਜਾਏ।
ਇਹ ਤਾਂ ਵਨ ਟਾਈਮ ਕੰਮ ਹੈ ਨਾ, ਪਾਣੀ ਪੂਣੀ ਪਾਣਾ। ਤਾਂ ਨੌਜਵਾਨ ਜਿਹੜੇ ਉਪਰਾਲਾ ਕਰ ਰਹੇ ਨੇ। ਬਾਈ ਜੀ, ਕਿਹੜੀ ਕਿਹੜੀ ਮੁਸ਼ਕਲ ਆ ਰਹੀ ਹੈ, ਜਾਂ ਤੁਸੀਂ ਜਿਹੜੀ ਸਮਾਜ ਸੇਵਾ ਸ਼ੁਰੂ ਕੀਤੀ ਹੈ, ਪਹਿਲੇ ਦਿਨ ਕੁਝ ਹੋਰ ਸੀ, ਪਰ ਅੱਜ ਸਮਾਜ ਸੇਵੀ ਸੰਸਥਾਵਾਂ ਵੀ ਆ ਗਈਆਂ, ਵਿਰੋਧੀ ਧਿਰ ਦੇ ਲੀਡਰ ਵੀ ਆ ਗਏ, ਕਿੰਨਾ ਕੁ ਸਾਥ ਮਿਲ ਰਿਹਾ ਹੈ ਸੰਸਥਾਵਾਂ ਦਾ, ਲੋਕਾਂ ਦਾ?
ਨਹੀਂ, ਲੋਕਾਂ ਦਾ ਜੀ ਬਹੁਤ ਸਾਥ ਮਿਲ ਰਿਹਾ। ਨਾਲ ਦੇ ਪਿੰਡਾਂ ਦੇ ਮੁੰਡੇ ਤੇ ਜਿੰਨੇ ਵੀ ਖਾਲਸਾ ਏਡ ਜਿਹੜੀ ਸੇਵਾ ਉਹ ਆ ਹੀ ਰਹੇ ਹੈ, ਪਰ ਟੈਂਕਰਾਂ ਦੇ ਨਾਲ ਇਹਦਾ ਕੰਮ ਨਹੀਂ ਹੋਣਾ। ਅਸੀਂ ਹੁਣ ਤੱਕ ਇੱਥੇ 100 ਤੋਂ 200 ਟੈਂਕਰ ਪਾ ਗਏ ਹੋਣੇ ਜੀ। 650 ਜਾਨਵਰ ਜਿਹੜਾ ਹੁਣ ਤੱਕ ਮਰ ਚੁੱਕਿਆ ਹੈ। ਪਰ ਹੱਲੇ ਵੀ ਹੱਲ ਨਹੀਂ ਹੋਇਆ ਪਾਣੀ। ਚਲੋ ਅਸੀਂ ਪਜਾ ਤਾ, ਕੁੱਤੇ ਵਗੈਰਾ ਬਹੁਤ ਤੰਗ ਕਰਦੇ ਆ। ਇਹਦੀ ਪਟਾਈ ਨਾ ਹੋਈ ਤਾਂ ਅਗਲੇ ਸਾਲ ਵੀ ਇਹੀ ਕੰਮ ਹੋਣਾ ਇੱਥੇ।
ਅੱਛਾ, ਪਿਛਲੇ ਦਿਨੀ ਵੈਸ਼ਨੋ ਦੇਵੀ ਮੰਦਿਰ ਤੇ ਐਮਪੀ ਸਾਹਿਬ ਜਿਹੜੇ ਨਵੇਂ ਬਣੇ ਨੇ ਮਾਲਵਿੰਦਰ ਕੰਗ, ਉਹ ਵੀ ਮੱਥਾ ਟੇਕਣ ਵਾਸਤੇ, ਉਹਨਾਂ ਦੇ ਧਿਆਨ 'ਚ ਨਹੀਂ ਤੁਸੀਂ ਲੈ ਕੇ ਆਏ ਮਾਮਲਾ?
ਨਹੀਂ, ਅਸੀਂ ਉਹਨਾਂ ਨਾਲ ਗੱਲ ਕੀਤੀ ਸੀ। ਅਨਮੋਲ ਗਗਨ ਮਾਨ ਜੀ ਪਿੰਡ ਵੀ ਆਏ ਸੀ, ਬਲਵਿੰਦਰ ਕੰਗ ਜੀ ਇੱਥੇ ਮੰਦਿਰ ਤੇ ਮੱਥਾ ਟੇਕਣ ਆਏ ਸੀ। ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਅਸੀਂ ਤੁਹਾਡਾ ਸਾਥ ਦੇਵਾਂਗੇ, ਪਰ ਹਾਲੇ ਤੱਕ ਤਾਂ ਨਹੀਂ, ਇੱਥੇ ਤਾਂ ਕੋਈ ਨਹੀਂ ਆਇਆ।
ਪ੍ਰਸ਼ਾਸਨ ਦਾ ਕੋਈ ਆਇਆ ਅਧਿਕਾਰੀ? ਡੀਸੀ ਸਾਹਿਬ, ਕੋਈ ਐਸਡੀਐਮ ਸਾਹਿਬ?
ਨਹੀਂ, ਐਵੇਂ ਗੇੜਾ ਗੂੜਾ ਮਾਰ ਕੇ ਤਾਂ ਸਾਰੇ ਬਹੁਤ ਆਲੇ ਜੀ ਗੇੜਾ ਗੂੜਾ ਮਾਰਨ, ਪਰ ਹਾਲੇ ਤੱਕ ਕੰਮ ਤਾਂ ਕਿਸੇ ਨੇ, ਪਿੰਡ ਦੇ ਮੁੰਡੇ ਹੀ ਕਰ ਰਿਹਾ ਜੀ, ਪਾਣੀ ਪੂਣੀ ਪਾ ਰਿਹਾ। ਅੱਜ ਕੱਲ੍ਹ ਵੀ 15 ਤੋਂ 20 ਟੈਂਕਰ ਲੱਗੇ ਹੋਏ ਸੀ, ਪਰਸੋਂ ਵੀ, ਸੰਡੇ ਵੀ ਲੱਗੇ ਹੋਏ ਸੀ, ਮੁੰਡੇ ਕੰਮ ਕਰ ਰਿਹਾ ਜੀ, ਬਾਕੀ ਹੋਰ ਤਾਂ ਕੋਈ ਨਹੀਂ ਹੈ ਜੀ।
ਕੀ ਅਪੀਲ ਹੈ ਸਰਕਾਰ ਨੂੰ ਤੇ ਲੋਕਾਂ ਨੂੰ ਕੀ ਅਪੀਲ?
ਬਸ ਸਾਡੀ ਇਹੀ ਅਪੀਲ ਹੈ ਜੀ, ਇਹਦੀ ਜਲਦ ਤੋਂ ਜਲਦ ਪਟਾਈ ਹੋ ਜੇ, 40 ਤੋਂ 50 ਫੁੱਟ ਦੀ ਪਟਾਈ ਹੋਣੀ, ਸ਼ੋਰਟ ਪਟਾਈ ਹੋ ਜੇ, ਚਲੋ ਪਾਣੀ ਖੜ ਜੇ ਇਹਦੇ ਵਿੱਚ, ਨਹੀਂ ਤਾਂ ਫਿਰ ਇਹਦਾ ਅਗਲੇ ਸਾਲ ਹੀ ਹੋਣਾ। ਅੱਜ 600 ਮਰਿਆ, ਕੱਲ੍ਹ 1000 ਵੀ ਮਰੂਗਾ। ਅੱਗੇ ਹੁਣ ਜਿਵੇਂ ਪਾਣੀ ਨਾ ਹੋਇਆ, ਫਸਲਾਂ ਨਹੀਂ ਹੋਈਆਂ, ਫਿਰ ਲੋਕਾਂ ਨੇ ਵੀ ਤੰਗ ਹੋਣਾ। ਇਹ ਨਾਲ ਦੇ ਪਿੰਡ ਛੋਟੇ ਪਾਣੀ ਵੀ ਨਹੀਂ ਆ ਰਿਹਾ।
ਬਹੁਤ ਫਰਕ ਪਏਗਾ ਸਰਪੰਚ ਸਾਹਿਬ।
ਬਹੁਤ।
ਮੇਰੇ ਖਿਆਲ ਜਿਹੜਾ ਜਿੱਦਾਂ ਹੁਣ ਕੰਗ ਸਾਹਿਬ ਨੇ ਕਿਹਾ ਕਿ ਬਰਸੀਨਾਂ ਹੋਣ ਲਾਤੀਆਂ, ਕਣਕਾਂ ਵਧੀਆ ਹੋਣ ਲੱਗ ਗਈਆਂ ਸੀ ਡੈਮ ਤੋਂ ਬਾਅਦ, ਪਰ ਮੇਰੇ ਖਿਆਲ ਉਹ ਵੀ ਸੁੱਕ ਜਾਣਗੀਆਂ ਹੁਣ ਤਾਂ।
ਦੇਖੋ, ਸਾਡੇ ਜਿਹੜੇ ਕਿਸਾਨ ਹੈ, ਛੋਟੇ ਤਬਕੇ ਦੇ ਕਿਸਾਨ ਹੈ, ਕਿਸੇ ਕੋਲ ਕਿੱਲਾ ਹੈ, ਕਿਸੇ ਕੋਲ 2 ਕਿੱਲੇ ਹੈ, ਤੇ ਉਹ ਮੇਨ ਤਾਂ ਇਹਤੇ ਡਿਪੈਂਡ ਹੈ। ਸਾਰੇ ਜਿੰਨੇ ਵੀ ਨਾ ਡੈਮ ਤੇ ਡਿਪੈਂਡ ਸੀ। ਕੋਈ ਸਾਡੇ ਟਿਊਬਵੈੱਲ ਤਾਂ ਹੋਣ ਲੱਗਿਆ, ਉਹਦੇ ਲਈ ਪ੍ਰੋਪਰ ਨਹੀਂ ਚੱਲਿਆ ਪ੍ਰੋਪਰ, ਤੇ ਡੈਮ ਤੇ ਡਿਪੈਂਡ ਸੀਗੇ, ਤੇ ਇਹਦੀ ਪਟਾਈ ਨਾ ਹੋਣ ਕਰਕੇ ਸਾਡਾ ਘੱਟੋ ਘੱਟ 100 ਏਕੜ ਤੋਂ ਵੱਧ ਜ਼ਮੀਨ ਵੀਰਾਨ ਪਈ ਹੈ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪਿੰਡ ਨਿਵਾਸੀਆਂ ਵੱਲੋਂ ਕਿਹਾ ਗਿਆ ਕਿ ਡੈਮ ਦੇ ਪਾਣੀ ਸੁੱਕਣ ਕਾਰਨ ਜਿੱਥੇ ਜਾਨਵਰ ਮਰ ਰਹੇ ਨੇ, ਦੂਜੇ ਪਾਸੇ ਪਿੰਡਾਂ ਦੇ ਵਿੱਚ ਜ਼ਮੀਨਾਂ ਜੋ ਫਸਲਾਂ ਨੇ ਉਹ ਵੀ ਬਰਬਾਦ ਹੋ ਚੁੱਕੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਹੁਣ ਦਾਣੇ ਨੂੰ ਖਾਣ ਖਾਣ ਲਈ ਵੀ ਜਿਹੜਾ ਮਜਬੂਰ ਹੋਣਾ ਪਵੇਗਾ। ਇੱਕ ਦੱਸ ਦਿੰਦੇ ਹਾਂ ਕਿ ਜਿਸ ਤਰੀਕੇ ਨਾਲ ਹਾਲਾਤ ਬਣ ਚੁੱਕੇ ਨੇ, ਜਾਨਵਰ ਮਰ ਰਹੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਇਨਸਾਨ ਨਾ ਮਰਨ, ਇਸ ਨੂੰ ਲੈ ਕੇ ਇਸ ਤੋਂ ਪਹਿਲਾਂ ਹੀ ਸਰਕਾਰਾਂ ਨੂੰ ਚਾਹੀਦਾ ਹੈ ਕਿ ਵੱਡੇ ਉਪਰਾਲੇ ਕਰਨੇ ਚਾਹੀਦੇ ਨੇ, ਸਿਲਟ ਵਿੱਚੋਂ ਕੱਢ ਕੇ ਇਸ ਡੈਮ ਨੂੰ ਮੁੜ ਤੋਂ ਚਾਲੂ ਕਰਨਾ ਚਾਹੀਦਾ ਹੈ। ਲਗਾਤਾਰ ਮੀਡੀਆ ਪਹੁੰਚ ਰਹੀ ਹੈ, ਸਮਾਜ ਸੇਵੀ ਸੰਸਥਾਵਾਂ ਪਹੁੰਚ ਰਹੀਆਂ ਨੇ, ਪਰ ਸਰਕਾਰ ਦੇ ਪ੍ਰਸ਼ਾਸਨ ਦੇ ਅਧਿਕਾਰੀ ਨਹੀਂ ਪਹੁੰਚੇ। ਉਹਨਾਂ ਨੂੰ ਅਪੀਲ ਹੈ ਕਿ ਤੁਸੀਂ ਪਹੁੰਚ ਕੇ ਸਾਰ ਲਓ, ਤੁਹਾਡੀ ਸਰਕਾਰ ਹੈ, ਤੁਹਾਡੇ ਕੋਲ ਮਹਿਕਮਾ ਹੈ, ਪਰ ਕਰਨਾ ਕਿਸ ਨੇ ਹੈ? ਤੁਸੀਂ ਉਹ ਕਰਨਾ। ਵਿਰੋਧੀ ਧਿਰ ਤਾਂ ਸਵਾਲ ਚੁੱਕ ਸਕਦੇ ਨੇ ਜਾਂ ਫਿਰ ਇਹ ਨੌਜਵਾਨ ਸਮਾਜ ਸੇਵਾ ਦੇ ਕੰਮ ਕਰ ਸਕਦੇ ਨੇ। ਪਰ ਦੇਖਦੇ ਹਾਂ ਕਦੋਂ ਹੁਣ ਸਰਕਾਰ ਇਸ ਵੱਲ ਧਿਆਨ ਦਿੰਦੀ ਹੈ, ਤੁਹਾਨੂੰ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।